ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 5 ਕੁ ਦਿਨ ਦੀ ਗੱਲ ਹੈਗੀ ਆ, ਅਮਰੀਕਾ ਤੋਂ ਮੈਨੂੰ ਇੱਕ ਟਕਸਾਲੀ ਨੇ, ਖਾਲਿਸਤਾਨੀ ਨੇ ਫੋਨ ਕੀਤਾ ਸੀ ਤੇ ਮੈਂ ਇੱਕ ਪੋਸਟ ਵੀ ਪਾਈ ਸੀ। ਮੈਂ ਪੋਸਟ ਵਿੱਚ ਕਿਹਾ ਸੀ, ਮੈਂ ਕਿਹਾ ਵੀ ਇਹ ਜਿਹੜਾ ਬੰਦਾ ਹੈ, ਇਹ ਖਾਲਿਸਤਾਨੀ ਹੈ, ਇਹ ਮੈਨੂੰ ਕਹਿੰਦਾ ਕਿ ਤੁਸੀਂ ਆਪਣੀ ਕੁੜੀ ਦਾ ਰਿਸ਼ਤਾ ਕਰਨਾ, ਇਹ ਗੱਲ ਕਹੀ ਸੀ। ਪੋਸਟ ਦੇ ਵਿੱਚ ਮੈਨੂੰ ਕਈਆਂ ਨੇ ਕਿਹਾ ਸੀ ਕਿ ਤੁਸੀਂ ਇਹਦਾ ਜਿਹੜਾ ਨੰਬਰ ਹੈ ਉਹ ਮੈਂਸ਼ਨ ਕਰ ਦਿਓ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੈਂ ਕੈਨੇਡਾ ਰਿਹਾ। ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਇੱਕ ਕਾਰਡ ਮਿਲਦਾ ਤੁਹਾਨੂੰ, ਉਹ 5 ਕੁ ਡਾਲਰ ਦਾ, 2 ਡਾਲਰ ਦਾ, 10 ਡਾਲਰ ਦਾ ਮਿਲਦਾ। ਤੁਸੀਂ ਉਹਦੇ ਤੋਂ ਜਦੋਂ ਕਾਲ ਕਰਦੇ ਹੋ ਨਾ ਕਿਸੇ ਨੂੰ ਇੰਟਰਨੈਸ਼ਨਲ ਨੰਬਰ 'ਤੇ, ਉਹ ਕਾਰਡ ਦਾ ਨੰਬਰ ਸ਼ੋਅ ਹੁੰਦਾ ਉੱਥੇ। ਜਿਹੜਾ ਓਰੀਜਨਲ ਨੰਬਰ ਹੁੰਦਾ, ਜਿਹੜੇ ਫੋਨ ਤੋਂ ਤੁਸੀਂ ਗੱਲ ਕਰਦੇ ਹੋ ਜਾਂ ਲੈਂਡਲਾਈਨ ਤੋਂ ਗੱਲ ਕਰਦੇ ਹੋ, ਉਹ ਨੰਬਰ ਨਹੀਂ ਸ਼ੋਅ ਹੁੰਦਾ ਹੁੰਦਾ। ਇਹ ਹਰਾਮਖੋਰ ਜਦੋਂ ਫੋਨ ਕਰਦੇ ਨੇ ਨਾ, ਕਾਰਡ ਲੈ ਕੇ ਮੈਨੂੰ ਫੋਨ ਕਰਦੇ ਹੁੰਦੇ ਆ, ਇਹਨਾਂ ਨੇ ਗਾਲੀ ਗਲੋਚ ਕਰਨਾ ਹੁੰਦਾ। ਚਲੋ, ਇਹਦੇ ਨਾਲ ਨਹੀਂ ਸਾਨੂੰ ਕੋਈ ਪਰਵਾਹ, ਗਾਲੀ ਗੋਲੀ ਤਾਂ ਜਿੰਨਾ ਮਰਜ਼ੀ ਤੁਸੀਂ ਕੱਢੋ, ਸਾਨੂੰ ਕੀ ਮਤਲਬ ਇਸ ਚੀਜ਼ ਦੇ ਨਾਲ। ਤੁਸੀਂ ਆਪਣੀ ਜ਼ੁਬਾਨ ਗੰਦੀ ਜਿਹਨੇ ਕਰਨੀ ਕਰੀ ਚੱਲੋ। ਮੈਨੂੰ ਮੇਰੇ ਗੁਰੂ ਪਾਤਸ਼ਾਹ ਨੇ ਬਾਣੀ ਪੜ੍ਹਨਾ ਸਿਖਾਇਆ, ਮੈਨੂੰ ਗਾਲਾਂ ਕੱਢਣੀਆਂ ਨਹੀਂ ਸਿਖਾਈਆਂ। ਜੇ ਕੋਈ ਬੰਦਾ ਮੈਨੂੰ ਫੋਨ ਕਰਕੇ ਕਹੇ, "ਗਿਆਨੀ ਜੀ, ਇੰਨੇ ਅੰਗ ਤੋਂ ਆਹ ਸ਼ਬਦ ਸੁਣਾਓ," ਮੈਂ ਸੁਣਾ ਦੂੰਗਾ। 24 ਘੰਟੇ ਮੇਰਾ ਫੋਨ ਖੁੱਲ੍ਹਾ ਹੁੰਦਾ, ਜਦੋਂ ਮਰਜ਼ੀ ਕਾਲ ਕਰਿਓ। ਜਿਹੜਾ ਸ਼ਬਦ ਤੁਸੀਂ ਕਹੋਗੇ, ਉਹ ਸ਼ਬਦ ਤੁਹਾਨੂੰ ਮੈਂ ਲਿਖ ਕੇ ਭੇਜ ਦੂੰਗਾ। ਉਹਦੇ ਅਰਥ ਪੁੱਛਣੇ ਹੋਣ, ਤੁਹਾਨੂੰ ਮੈਂ ਅਰਥ ਦੱਸ ਦੂੰਗਾ। ਜੇ ਕਿਸੇ ਨੇ ਕਹਿਣਾ ਹੋਵੇ ਵੀ ਅੱਧਾ ਘੰਟਾ ਸਾਨੂੰ ਫੋਨ ਤੇ ਬਾਣੀ ਸੁਣਾ ਦੇ, ਮੈਂ ਉਹਨੂੰ ਵੀ ਸੁਣਾ ਦੂੰਗਾ। ਇਹ ਮੇਰਾ ਫਰਜ਼ ਹੈ, ਜੇ ਮੈਨੂੰ ਇਹ ਗੁਣ ਮੇਰੇ ਕੋਲ ਹੈਗਾ। ਹੁਣ ਜਿਹੜੀ ਮੈਂ ਗੱਲ ਕਰਨੀ ਹੈ, ਉਹ ਬੰਦਾ ਕਹਿੰਦਾ, ਮੈਂ ਤੁਹਾਡੀ ਬੇਟੀ ਦਾ ਰਿਸ਼ਤਾ ਚਾਹੁੰਦਾ, ਜਾਣੀ ਕਿ ਤਲਖੀ ਵਿੱਚ ਆ ਕੇ ਵੀ ਤੂੰ ਖਾਲਿਸਤਾਨ ਦੇ ਵਿਰੁੱਧ ਕਿਉਂ ਬੋਲਦਾ? ਮੈਂ ਅੱਜ ਜਿਹੜੀ ਗੱਲ ਕਰਨੀ ਹੈ, ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, UNA ਦੇ ਵਿੱਚ ਤੁਹਾਡਾ ਕੇਸ ਚੱਲਦਾ, UNA ਨੇ ਇਹ ਤੁਹਾਨੂੰ ਰਾਈਟ ਦਿੱਤਾ ਹੋਇਆ ਕਿ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ। ਹੁਣ ਜੇ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, ਤੁਸੀਂ ਕਿੱਥੇ ਬੈਠੇ ਹੋ? ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਜਰਮਨ ਦੇ ਵਿੱਚ, ਇੰਗਲੈਂਡ ਦੇ ਵਿੱਚ। ਜੇ ਤੁਸੀਂ ਖਾਲਿਸਤਾਨ ਦੀ ਗੱਲ ਕਰਨੀ ਹੈ, ਪਹਿਲਾਂ ਇਹ ਦੱਸੋ ਵੀ ਖਾਲਿਸਤਾਨ ਬਣਨਾ ਕਿੱਥੇ ਹੈ? ਕੀ ਤੁਹਾਨੂੰ ਜਿਹੜੇ ਬ੍ਰਿਟਿਸ਼ ਲੋਕ ਨੇ ਕੈਨੇਡਾ ਦੇ, ਉਹ ਤੁਹਾਨੂੰ ਕੈਨੇਡਾ ਵਿੱਚ ਥਾਂ ਦੇਣਗੇ ਵੀ ਤੁਸੀਂ ਇੱਥੇ ਖਾਲਿਸਤਾਨ ਬਣਾ ਲਓ? ਕਦੇ ਨਹੀਂ। ਜਿਹੜੇ ਬੰਦੇ ਭਾਰਤ ਤੇ ਰਾਜ ਕਰਕੇ ਗਏ ਨੇ, ਗੋਰੇ ਬ੍ਰਿਟਿਸ਼ ਲੋਕ, ਉਹ ਤੁਹਾਡੀਆਂ ਕਰਤੂਤਾਂ ਤੋਂ ਚੰਗੀ ਤਰ੍ਹਾਂ ਜਾਣਦੇ ਨੇ। ਇੱਕ ਮੈਂ ਤੁਹਾਨੂੰ ਇੱਥੇ ਉਦਾਹਰਨ ਦੇਣੀ ਹੈ। ਕੁਝ ਸਿੱਖਾਂ ਦੇ ਵਿੱਚੋਂ ਮੁਖਬਰ ਸੀ, ਉਹ ਅੰਗਰੇਜ਼ਾਂ ਕੋਲ ਜਾ ਕੇ ਮੁਖਬਰੀ ਕਰਦੇ ਆ। ਉਹ ਜਾ ਕੇ ਕਹਿੰਦੇ, ਜਿਹੜਾ ਸਾਡੀ INDIA ਦੇ ਵਿੱਚ ਚੱਲਦਾ ਹੈ, ਅਸੀਂ ਉਹਦੇ ਰਾਜ਼ ਤੁਹਾਨੂੰ ਦੱਸਾਂਗੇ, ਯਾਨੀ ਕਿ ਅੰਗਰੇਜ਼ਾਂ ਨੂੰ ਕਹਿੰਦੇ। ਜਿਹੜਾ ਅੰਗਰੇਜ਼ ਅਫਸਰ ਸੀ ਨਾ ਬਹੁਤ ਵੱਡਾ, ਉਹ ਕਹਿੰਦਾ, ਇਹਨਾਂ ਨੂੰ ਚਾਰਾਂ ਨੂੰ ਲਾਈਨ 'ਚ ਖੜ੍ਹਾ ਕੇ ਗੋਲੀ ਮਾਰੋ।
ਜਦੋਂ ਗੋਲੀ ਮਾਰਨ ਲੱਗੇ, ਜਿਹੜਾ INDIA ਦਾ ਇੱਕ ਮੁਖਬਰ ਸੀ, ਉਹ ਕਹਿੰਦਾ ਵੀ ਗੋਲੀ ਕਿਉਂ ਮਾਰਨ ਲੱਗੇ ਹੋ? ਉਹ ਅੰਗਰੇਜ਼ ਕਹਿੰਦਾ, ਜਿਹੜੇ ਆਪਣੇ ਦੇਸ਼ ਦੇ ਨਹੀਂ ਬਣ ਸਕੇ, ਉਹ ਸਾਡੇ ਕਿਵੇਂ ਬਣ ਜਾਣਗੇ? ਜਾਣੀ ਕਿ ਇਹ ਭੁਲੇਖੇ ਵਿੱਚ ਨਾ ਰਹਿਓ, ਜਿਹੜੇ ਗੋਰੇ ਲੋਕ ਨੇ ਤੁਹਾਡੇ ਤੇ ਯਕੀਨ ਨਹੀਂ ਕਰਦੇ ਉਹ। ਜੇ ਤੁਸੀਂ ਕਹੋ ਨਾ ਆਪਣੇ ਆਪ ਨੂੰ ਵੀ ਅਸੀਂ ਕੈਨੇਡਾ ਵਿੱਚ ਬੈਠੇ ਹਾਂ, ਵੀ ਸਾਡੇ ਤੇ ਉਹ ਯਕੀਨ ਕਰਨਗੇ, ਬਿਲਕੁਲ ਨਹੀਂ ਕਰਨਗੇ। ਹੁਣ ਮੈਂ ਜਿਹੜੀ ਗੱਲ ਕਰਨੀ, ਜੇ ਤੁਸੀਂ ਖਾਲਿਸਤਾਨ ਨੂੰ ਸਮਝਦੇ ਹੋ ਵੀ ਰਾਈਟ ਹੈ ਸਾਡੇ ਲਈ, ਤਾਂ ਤੁਸੀਂ ਇਦਾਂ ਕਰੋ, ਜੋ ਮੇਰੇ ਕੋਲੇ ਹੈਗਾ, ਮੇਰਾ ਬੈਂਕ ਬੈਲੈਂਸ ਹੋਵੇ, ਮੇਰੇ ਕੋਲੇ ਕੋਈ ਆਪਣੀ ਪ੍ਰਾਪਰਟੀ ਹੋਵੇ, ਉਹ ਮੈਂ ਸਾਰੀ ਵੇਚ ਵੱਟ ਕੇ ਤੁਹਾਡੇ ਮੂਹਰੇ ਰੱਖਦਾ। ਜੇ ਤੁਹਾਡੀਆਂ ਲੱਤਾਂ ਵਿੱਚ, ਤੁਹਾਡੀਆਂ ਬਾਹਾਂ ਵਿੱਚ ਜਾਂ ਤੁਹਾਡੇ ਕੋਲੇ ਜਿਗਰਾ ਹੈਗਾ ਖਾਲਿਸਤਾਨ ਲੈਣ ਦਾ, ਫਿਰ INDIA ਆਓ ਬੰਦੇ ਦੇ ਪੁੱਤ ਬਣ ਕੇ, ਨਾਲੇ ਆਪਣੇ ਪਰਿਵਾਰਾਂ ਨੂੰ ਲੈ ਕੇ ਆਓ। ਸਭ ਤੋਂ ਪਹਿਲਾਂ ਖਾਲਿਸਤਾਨ ਦਾ ਝੰਡਾ ਮੈਂ ਚੱਕੂੰ, ਤੁਹਾਡੇ ਮੂਹਰੇ ਮੈਂ ਤੁਰੂੰ, ਫਿਰ ਆਓ ਸਵਾਦ। ਹੁਣ ਜਿਹੜੀ ਮੈਂ ਵੀਡੀਓ ਪਾਈ ਹੈ, ਜਿਹੜਾ ਬੰਦਾ ਕਹਿੰਦਾ ਤੁਹਾਡੀ ਬੇਟੀ ਦਾ ਮੈਂ ਰਿਸ਼ਤਾ ਚਾਹੁੰਦਾ, ਜਾਣੀ ਕਿ ਗਾਲੀ ਗਲੋਚ ਕਰਦਾ। ਹੁਣ ਇਹ ਜਿਹੜੇ ਲੋਕ ਸੁਣਦੇ ਨੇ, ਭਾਵੇਂ ਖਾਲਿਸਤਾਨੀ ਨੇ, ਭਾਵੇਂ ਟਕਸਾਲੀ ਨੇ, ਜਾਂ ਸਾਡੇ ਪੰਜਾਬੀ ਜਿਹੜੇ ਫੋਰਨ ਕੰਟਰੀਆਂ ਵਿੱਚ ਬੈਠੇ ਆ, ਉਹਨਾਂ ਨੂੰ ਇੱਕ ਸਵਾਲ ਹੈ ਵੀ ਜਿਹੜੇ ਬੰਦੇ ਅੱਜ ਇੱਕ ਸਿੱਖ ਕੌਮ ਦੇ, ਮੈਂ ਉਹ ਗੱਲ ਕਰ ਰਹੀ ਨਹੀਂ, ਇੱਕ ਪ੍ਰਚਾਰਕ ਨੂੰ ਕਹਿ ਰਹੇ ਨੇ ਵੀ ਸਾਨੂੰ ਤੇਰੀ ਬੇਟੀ ਦਾ ਰਿਸ਼ਤਾ ਚਾਹੀਦਾ। ਜਾਣੀ ਕਿ ਜੇ ਖਾਲਿਸਤਾਨ ਬਣ ਗਿਆ, ਪਹਿਲੀ ਗੱਲ ਤਾਂ ਤੁਸੀਂ ਭੁੱਲ ਜਾਓ ਤੁਸੀਂ ਉੱਥੇ ਤੱਕ ਪਹੁੰਚ ਸਕਦੇ ਹੋ। ਜੇ ਖਾਲਿਸਤਾਨ ਬਣ ਗਿਆ, ਜਿਹੜੇ ਬੰਦੇ ਹੁਣ ਇਸ ਤਰੀਕੇ ਦਾ ਬਿਹੇਵੀਅਰ ਕਰਦੇ ਨੇ, ਗਾਲੀ ਗਲੋਚ ਕਰਦੇ ਨੇ, ਉਹ ਫੇਰ ਕੀ ਕਰਨਗੇ? ਤੁਸੀਂ ਕਦੇ ਅੰਦਾਜ਼ਾ ਲਾਇਆ? ਦੂਜੀ ਗੱਲ, ਮੈਂ ਕੀ ਹਾਂ? ਮੇਰੇ ਕੋਲ INDIA ਵਿੱਚ ਕੋਈ ਅਹੁਦਾ ਹੈ? ਕੋਈ ਮੈਂ ਪਾਰਲੀਮੈਂਟ ਦਾ ਮੈਂਬਰ ਹਾਂ? ਕੋਈ ਮੈਂ ਵਿਧਾਨ ਸਭਾ ਦਾ MLA ਹਾਂ? ਮੈਂ ਕੋਈ ਪੰਚਾਇਤ ਮੈਂਬਰ ਹਾਂ? ਮੈਂ ਕੋਈ ਸਰਕਾਰੀ ਆਫੀਸਰ ਲੱਗਿਆ ਹੋਇਆ? ਮੈਂ ਆਪਣਾ ਕਾਰੋਬਾਰ ਜਿੰਨਾ ਕਰਦਾ, ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਕਰਦਾ। ਮੇਰੇ ਕੋਲੇ ਕੀ ਹੈ? ਨਾ ਮੈਂ 13 ਚੋਂ ਨਾ ਤਿੰਨਾਂ ਚੋਂ, ਇਹ ਕਹਾਵਤਾਂ ਤਾਂ ਸੁਣੀਆਂ ਹੋਈਆਂ। ਪਰ ਮੈਂ ਫੇਰ ਵੀ ਤੁਹਾਨੂੰ ਇੱਕ ਹੈਂਡੀਕੈਪ ਹੋ ਕੇ ਚੈਲੰਜ ਕਰਦਾ ਵੀ ਤੁਸੀਂ INDIA ਆ ਜਾਓ, ਆਪਣਾ ਲੁੰਗ ਲਾਣਾ, ਆਪਣਾ ਜਵਾਕ ਜੱਲਾ ਲੈ ਕੇ INDIA ਆ ਜਾਓ, ਇੱਥੇ ਬਹਿ ਕੇ ਖਾਲਿਸਤਾਨ ਦੀ ਗੱਲ ਕਰਦੇ ਆ। ਤੁਸੀਂ ਵੱਡੀਆਂ ਕਿਰਪਾਨਾਂ ਪਾਈਆਂ ਨੇ, ਗਿੱਟਿਆਂ ਤੱਕ ਤੁਹਾਡੇ ਚੋਲੇ ਪਾਏ ਨੇ, ਗੋਲ ਤੁਹਾਡੇ ਦਸਤਾਰਾਂ ਨੇ, ਗਲ ਵਿੱਚ ਤੁਹਾਡੇ ਮਾਲਾ ਪਾਈ ਹੁੰਦੀ ਹੈ। ਤੁਸੀਂ ਹਰ ਵਕਤ ਵਾਹਿਗੁਰੂ ਵਾਹਿਗੁਰੂ ਕੁੱਤਾ ਜਿਵੇਂ ਭੌਂਕਦਾ ਇਦਾਂ ਕਰਦੇ ਹੁੰਦੇ ਹੋ ਤੇ ਤੁਸੀਂ ਕੱਢਦੇ ਹੋ ਗਾਲਾਂ। ਤੁਹਾਨੂੰ ਸਿੱਖ ਕੌਣ ਕਹੂਗਾ ਬਈ? ਤੁਹਾਨੂੰ ਕੌਣ ਕਹੂਗਾ ਵੀ ਤੁਸੀਂ ਖਾਲਿਸਤਾਨੀ ਹੋ? ਤੁਸੀਂ ਜਿਹੜੇ ਜਿਹੜੇ ਸਕੂਲਾਂ ਵਿੱਚ ਤੁਸੀਂ ਪੜ੍ਹੇ ਹੋ, ਉਹਨਾਂ ਅਧਿਆਪਕਾਂ ਨੇ ਤੁਹਾਨੂੰ ਗਾਲਾਂ ਸਿਖਾਈਆਂ ਨੇ? ਮੈਂ ਸਕੂਲ ਜਿੰਨਾ ਚਿਰ ਪੜ੍ਹਿਆ, ਮੈਨੂੰ ਤਾਂ ਮੇਰੇ ਅਧਿਆਪਕ ਨੇ ਕਿਤੇ ਸਿਖਾਇਆ ਨਹੀਂ ਵੀ ਗਾਲ ਕੱਢੋ। ਜਿਨ੍ਹਾਂ ਕੋਲ ਮੈਂ ਬਾਣੀ ਪੜ੍ਹਿਆ, ਨਾ ਮੈਨੂੰ ਉਹਨਾਂ ਨੇ ਸਿਖਾਇਆ, ਨਾ ਮੇਰੇ ਮਾਂ ਪਿਓ ਨੇ ਮੈਨੂੰ ਗਾਲ ਕੱਢਣੀ ਸਿਖਾਈ ਹੈ। ਤੁਹਾਡਾ ਮਾਂ ਪਿਓ ਕਿਹੋ ਜਿਹਾ ਜਿਹੜਾ ਤੁਹਾਨੂੰ ਗਾਲਾਂ ਕਢਾ ਰਿਹਾ? ਤੁਹਾਡੇ ਟੀਚਰ ਕਿਹੜੇ ਸੀ?
ਤੁਹਾਡੀ ਕੌਮ ਦੀ, ਤੁਹਾਡੇ ਦਿਮਾਗ ਵਿੱਚ ਸਿੱਖਿਆ ਪਾਉਣ ਵਾਲੇ ਕਿਹੜੇ ਜਿਹੜੇ ਤੁਹਾਥੋਂ ਗਾਲਾਂ ਕਢਾ ਰਹੇ ਨੇ? ਇੱਕ ਹੋਰ ਬੇਨਤੀ ਸੁਣ ਲਿਓ ਧਿਆਨ ਨਾਲ, ਮੇਰੀ ਖੁੱਲ੍ਹ ਦਿਲੀ ਹੈ। ਜਿੰਨੀਆਂ ਵੀ ਕੁੜੀਆਂ ਮੇਰੇ ਤੋਂ ਛੋਟੀਆਂ ਨੇ 20 ਸਾਲ, ਉਹ ਮੇਰੀਆਂ ਬੇਟੀਆਂ ਨੇ। ਕੱਢੋ ਕਿਹਨੂੰ ਗਾਲ ਕੱਢਦੇ ਹੋ? ਜੇ ਮੈਥੋਂ ਕੋਈ ਵੱਡੀ ਹੈ ਮੇਰੀ ਭੈਣ, ਉਹ ਮੇਰੀ ਮਾਂ ਹੈ। ਕੱਢੋ ਕਿਹਨੂੰ ਗਾਲ ਕੱਢਦੇ ਹੋ? ਜੇ ਮੇਰੇ ਬਰਾਬਰ ਦੀ ਹੈ, ਉਹ ਮੇਰੀ ਭੈਣ ਹੈ। ਜੇ ਮੈਥੋਂ ਬਹੁਤ ਛੋਟੀ ਹੈ, ਉਹ ਮੇਰੀ ਬੱਚੀ ਹੈ। ਕੱਢੋ ਕਿਹਨੂੰ ਗਾਲ ਕੱਢਦੇ ਹੋ? ਸ਼ਰਮ ਹੈ ਕੋਈ ਤੁਹਾਡੇ ਕੋਲ? ਦੱਸੋ ਮੈਨੂੰ। ਤੁਸੀਂ ਅੰਮ੍ਰਿਤ ਛਕਣ ਵੇਲੇ ਜਿਹੜੇ ਰਿਸ਼ਤੇ ਤੁਹਾਨੂੰ ਦੱਸੇ ਗਏ ਨੇ ਪੰਜ ਪਿਆਰਿਆਂ ਨੇ, ਵੱਡੀ ਤੁਹਾਡੀ ਮਾਂ ਹੈ, ਬਰਾਬਰ ਦੀ ਤੁਹਾਡੀ ਭੈਣ ਹੈ, ਛੋਟੀ ਤੁਹਾਡੀ ਬੱਚੀ ਹੈ, ਉਹ ਭੁੱਲ ਗਏ ਤੁਸੀਂ? ਤੁਸੀਂ ਔਰੰਗਜ਼ੇਬ ਦੀ ਔਲਾਦ ਹੋ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ। ਬਾਬੇ ਨਾਨਕ ਦਾ ਸਿੱਖ ਕਲਮ ਦੇ ਨਾਲ ਤੇ ਜ਼ੁਬਾਨ ਨਾਲ, ਵਿਚਾਰ ਨਾਲ ਗੱਲ ਕਰਦਾ ਹੈ। ਖਾਨੇ 'ਚ ਗੱਲ ਵੜੂ ਜਾਂ ਕੁਝ ਹੋਰ ਬੋਲਾਂ? ਜਿਹੜੇ ਮੈਂ ਸ਼ਬਦ ਬੋਲਦਾ ਨਾ, ਕਤੀੜ, ਖੱਚ, ਭੇੜ, ਇਹ ਮੈਂ ਐਵੇਂ ਨਹੀਂ ਬੋਲਦਾ, ਇਹ ਤੁਹਾਡੇ ਤੇ ਢੁਕਦੇ ਨੇ ਹਰਾਮਖੋਰੋ, ਮੈਂ ਤਾਂ ਬੋਲਦਾ। ਜਵਾਬ ਦਿਓ ਇਹਨਾਂ ਗੱਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।